ਆ ਜਟਾਣਿਆਂ ਵਾਲਾ ਕੁਲਵੀਰ ਬਾਈ, ਤਾੜੀਆਂ ਮਾਰ ਦਿਓ ਜਾਫੀ ਲਈ ਵੀ।
ਆ ਤੇਰਾ ਨਾਂ ਬੜਾ ਚੱਲਦਾ ਹੈ।
ਆ ਪੈਂਦੇ ਬਿਨਾਂ ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ।
ਤੇ ਮਾਰਦੇ ਆ ਮੱਲਾਂ ਵੱਡੀਆਂ।
ਆਹ ਮਾਰਦੇ ਨੇ ਮੱਲਾਂ ਵੱਡੀਆਂ, ਵੱਡੀ ਮੱਲ ਮਾਰਨ ਵਾਲਾ ਕਬੱਡੀ ਖਿਡਾਰੀ ਹੈ ਧਨੌਲੇ ਵਾਲਾ ਕਾਲਾ। ਅਗਲੀ ਰੇਡ ਮੈਦਾਨ ਦੇ ਜ਼ਖਮੀ ਸ਼ੇਰ ਦੀ ਤਰ੍ਹਾਂ। ਆ ਦੂਸਰੇ ਪਾਸੇ ਦੋਗਾ ਵਾਲਾ ਆ ਦੁੱਗ ਦੁੱਗ ਕਰਾਉਣ ਵਾਲੀ ਗੱਲ ਕਰਦਾ, ਡੱਕਣ ਦੀ ਪੂਰੀ ਕੋਸ਼ਿਸ਼, ਇੱਕ ਜ਼ੋਰ ਦੇ ਨਾਲ ਤਕੜੇ ਜੱਫੇ ਦੀ ਟਰਾਈ, ਟਰਾਈ, ਟਰਾਈ। ਆਹ ਹੈ ਧਨੌਲੇ ਵਾਲਾ ਜੀਟੀਏ ਦੀ ਖੇਡ ਕਲੱਬ ਲਈ, ਜੀਟੀਏ ਦੀ ਸਪਾਈਡਰਮੈਨ, ਦੂਸਰੇ ਪਾਸੇ ਜਿਸਮਾਨੀ ਚੁੰਬਕ, ਨਾਲ ਦੇਖਦੇ ਵੀ ਸੱਤੂ ਤੇ ਨਾਲ ਸਮੀਰ ਖਾਨ ਆਦਮ ਵਾਲੀਆ ਤਿਆਰ ਬਰ ਤਿਆਰ ਨੇ। ਚਾਰ ਜਾਫੀ ਜੀਟੀਏ ਕਬੱਡੀ ਕਲੱਬ ਦੇ। ਆ ਮੰਨੇ ਪਰਮੰਨੇ, ਮੰਨਿਆ ਪਰਮੰਨਿਆ ਧਾਵੀ, ਪਰ ਸਮਾਂ ਸਭ ਤੋਂ ਮੰਨਿਆ ਪਰਮੰਨਿਆ। ਹੁਣ ਸਪਾਈਡਰਮੈਨ ਡੱਕ ਪਾਊਗੇ ਨਹੀਂ? ਕਬੱਡੀ ਕਬੱਡੀ ਹੋਈ ਪਈ, ਐਨ ਹੁੱਲੇ ਹੁਲਾਰੇ ਆ ਸੱਜੇ ਖੱਬੇ ਪੁਆਇੰਟ।
ਨਾਥ, ਨਾਥ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ।
ਫੇਰ ਮੈਦਾਨ ਦੇ ਵਿੱਚ ਪੈ ਗਈ ਹੈ। ਉਧਰੋਂ ਸੁਲਤਾਨ ਕਬੱਡੀਆਂ ਪਾ ਰਿਹਾ ਹੈ, ਉਧਰ ਸ਼ੰਕਰ ਪਾ ਰਿਹਾ ਹੈ। ਮੈਟਰੋ ਦੀ ਟੀਮ ਅੱਜ ਮਿਸ ਕਰ ਰਹੀ ਆਪਣੇ ਕਪਤਾਨ ਨੂੰ, ਪਰ ਦੂਜੇ ਪਾਸੇ ਉਹ ਜਹਾਜ਼ ਲਾ ਹੁਣ।
ਤਿਆਰ ਹੈ ਕਿ ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਕਿ ਜੂਝ ਜੂਝ ਕੇ ਹੰਧਿਆਂ ਦਾ ਟੱਚ ਕਰਦੇ ਬਾਰਡਰ ਨੇ। ਆਹ ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ। ਆਹ ਬੱਲੇ ਬੱਲੇ ਹੋ ਗਈ ਆਹ ਟੱਕਰ, ਕਦੇ ਕਦੇ ਕਿਤੇ ਕਿਤੇ। ਲੈ ਵੀ ਭਦੌੜ ਵਾਲਿਆ ਵੇਖ ਪਿੱਛੇ ਮੁੜ ਕੇ। ਆਹ ਬੱਲੇ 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 ਬੱਲੇ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਬਾਈ ਜੇ ਲੁੱਦੜ ਦੀ ਖੇਡ ਵਧੀਆ ਲੱਗਦੀ ਤੇ ਤਾੜੀਆਂ। ਜਿਨ੍ਹਾਂ ਨੇ ਵਿੰਡਸਰ ਦੇ ਕੱਪ ਤੇ ਕਹਿੰਦੇ ਵੀ ਗੋਲਡ ਮੈਡਲ ਦੇ ਨਾਲ ਜਿੱਥੇ ਸਵਰਨਿਮ ਵੈਲੀ ਦਾ, ਉੱਥੇ ਪੱਪੂ ਭਦੌੜ ਦਾ ਵੱਡਾ ਸਤਿਕਾਰ ਕੀਤਾ ਹੈ। ਆਓ ਸ਼ੰਕਰ ਸੰਧਵਾਂ ਵਾਲਾ ਰੇਡ ਪਾਉਣ ਲਈ।
ਸ਼ੰਕਰ ਕਬੱਡੀ ਪਾਉਂਦਾ ਏ, ਜਹਾਜ਼ ਬਣਦਾ ਹੈ। ਔਰ ਸਾਹਮਣੇ ਕੌਣ ਹੈ? ਅਨਸਰ ਤੇ ਜਵੇਰ ਦਾ ਵੀਰਾ ਸ਼ਹਿਬਾਜ਼ ਅਲੀ ਬੰਦੇਸ਼ੇ ਦਾ ਚੰਡਿਆ ਹੋਇਆ, ਇਹ ਕਹਿੰਦੇ ਸਰਗੋਧੇ ਵਾਲਾ ਐਸ ਸਮੇਂ ਮੈਦਾਨ ਦੇ ਵਿੱਚ। ਹੁਣ ਵੇਖ, ਹੁਣ ਵੇਖ, ਹੁਣ ਵੇਖ।
ਮੇਲਾ ਲੁੱਟ ਲਿਆ, ਮੇਲਾ ਲੁੱਟ ਲਿਆ।
ਆ ਤੇਰਾ ਨਾਂ ਬੜਾ ਚੱਲਦਾ ਹੈ।
ਆ ਪੈਂਦੇ।
ਸੁਲਤਾਨ ਆ ਗਿਆ ਕਕਰਾਲੀ ਵਾਲਿਆ, ਵੇਖ ਵੀ ਲਗਾਤਾਰ ਕਬੱਡੀਆਂ ਲੱਗ ਗਈਆਂ ਪੈਣ ਖੇਡ ਮੈਦਾਨ ਦੇ ਵਿੱਚ। ਉਧਰ ਹੁਣ ਥੋਪੀਏ ਦਾ ਗੁਰੂ ਵੀ ਹੈ ਨਾਲ, ਵੇਖਦਾ ਵੀ ਸੰਧਵਾਂ ਵਾਲਾ। ਕਬੱਡੀ ਦਾ ਡੀਟੀਓ ਤਿਆਰ, ਐਨ ਬੀਤਦਾ ਹੋਇਆ ਸਮਾਂ, ਫਸਿਆ ਹੋਇਆ ਮੈਚ ਏ। ਆਓ ਵਾਹ।
ਬੱਲੇ ਬੱਲੇ। ਆਹ ਜਟਾਣਿਆਂ ਵਾਲਾ ਕੁਲਵੀਰ ਬਾਈ, ਤਾੜੀਆਂ ਮਾਰ ਦਿਓ ਜਾਫੀ ਲਈ ਵੀ।
ਇਹ ਕਹਿੰਦੇ
500 ਡਾਲਰ ਅਮਰੀਕਨ ਸਿਸਟਮ ਦੇ ਹੈ।
ਉਧਰ ਇੱਕ ਜਹਾਜ਼ ਨੇ ਉਡਾਰੀ ਭਰੀ ਹੈ, ਦੂਜੇ ਜਹਾਜ਼ ਨੇ ਕਬੱਡੀ ਪਾਈ ਹੈ। ਲਓ ਪਈ ਹੋਈ ਰੇਡ ਦੇ ਉੱਤੇ, ਆਓ ਦੇਖਦਾ ਵੀ ਉਹੀ, ਉਹੀ, ਉਹੀ ਲਹਿੰਦੇ ਪੰਜਾਬ ਦਾ। ਇੱਕ ਪਾਸੇ ਕਹਿੰਦੇ ਸ਼ਹਿਬਾਜ਼ ਅਲੀ ਵਿਦੇਸ਼ੇ ਦਾ ਚੰਡਿਆ ਹੋਇਆ, ਆਹ ਦੂਜੇ ਪਾਸੇ ਇਹ,
ਆਓ, ਆਓ ਨਜ਼ਾਰਾ ਕਬੱਡੀ ਦਾ। ਸਰਗੋਧੇ ਵਾਲਾ, ਸਰਗੋਧੇ ਵਾਲਾ, ਖਿੱਚੋ ਨੌਜਵਾਨਾਂ। ਆਓ ਬਾਏ ਗੱਭਰੂਆ, ਆਓ ਬੂਟੇ ਨੇ ਥਾਪੀ, ਆਹ ਰਾਜੂ ਭੜੀ ਦੇ ਕੋਟਲੇ ਦਾ ਗਿੱਲ ਪਰਿਵਾਰ ਦਾ ਮੁੰਡਾ ਕਹਿੰਦੇ ਬੁੱਕਦਾ ਫਿਰਦਾ, ਥਾਪੀਆਂ ਮਾਰਦਾ ਆਹ ਰਾਜੂ ਭੜੀ ਦੇ ਕੋਟਲੇ ਵਾਲਾ।
ਇਹ ਲੈ ਵੀ ਇਹ ਸਰਜੀਤ ਸਿਆ, ਮੈਨੂੰ ਲੱਗਦਾ ਵੀ ਕਿਤੇ ਆਹ ਕਬੱਡੀ ਤੇ, ਆਹ ਕਬੱਡੀ ਤੇ, ਆਹ ਕਬੱਡੀ ਤੇ ਮੈਚ, ਆਹ ਕਬੱਡੀ ਤੇ।
ਗੱਲ ਸਿਰੇ ਦੀ ਹੋ ਗਈ, ਗੱਲ ਸਿਰੇ ਦੀ ਹੋ ਗਈ ਬਾਈ।